ਸੋਮਵਾਰ ਨੂੰ ਪੰਜਾਬ ਦੇ 9 ਦਿੱਗਜ ਖਿਡਾਰੀਆਂ ਨੂੰ ਪੰਜਾਬ ਸਰਕਾਰ ਵੱਲੋਂ DSP ਦੇ ਅਹੁਦੇ ਲਈ ਨਿਯੁਕਤੀ ਪੱਤਰ ਦਿੱਤੇ ਗਏ। ਏਸ਼ੀਅਨ ਗੇਮਜ਼ ਅਤੇ ਕਾਮਨਵੈਲਥ ਗੇਮਜ਼ 'ਚ ਭਾਰਤ ਦਾ ਨਾਮ ਚਮਕਾਉਣ ਵਾਲੇ ਇਨ੍ਹਾਂ ਖਿਡਾਰੀਆਂ ਨੂੰ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਇੱਕ ਪ੍ਰੈਸ ਕਾਨਫਰੰਸ ਕਰ ਨਿਯੁਕਤੀ ਪੱਤਰ ਸੌਂਪੇ। ਜਿਹੜੇ ਖਿਡਾਰੀਆਂ ਨੂੰ ਬਤੌਰ DSP ਨਿਯੁਕਤੀ ਪੱਤਰ ਮਿਲੇ, ਉਹਨਾਂ ਖਿਡਾਰੀਆਂ 'ਚ ਸ਼ਾਮਲ ਨੇ ਤਿੰਨ ਵਾਰ ਦੀ ਏਸ਼ੀਅਨ ਗੇਮਜ਼ ਅਤੇ ਕਾਮਨਵੈਲਥ ਖੇਡਾਂ ਦੀ gold medalist Mandeep Kaur, Asian Games gold medalist hockey ਖਿਡਾਰੀ ਆਕਾਸ਼ਦੀਪ ਸਿੰਘ, ਏਸ਼ੀਅਨ ਗੇਮਜ਼ 'ਚ ਭਾਰਤ ਦੀ ਝੋਲੀ 'ਚ ਹਾਕੀ ਦੀ ਖੇਡ 'ਚ ਗੋਲਡ ਮੈਡਲ ਪਾਉਣ ਵਾਲੇ ਮਨਪ੍ਰੀਤ ਸਿੰਘ, Asian Games gold medalist hockey ਖਿਡਾਰੀ ਰਮਨਦੀਪ ਸਿੰਘ, ਏਸ਼ੀਅਨ ਗੇਮਜ਼ 'ਚ ਗੋਲਡ ਮੈਡਲ ਜਿੱਤਣ ਵਾਲੇ ਹਾਕੀ ਖਿਡਾਰੀ ਗੁਰਵਿੰਦਰ ਸਿੰਘ ਚੰਡੀ, ਹਾਕੀ 'ਚ ਹੀ ਏਸ਼ੀਅਨ ਗੇਮਜ਼ 'ਚ ਸੋਨੇ ਦਾ ਤਗਮਾ ਹਾਸਲ ਕਰਨ ਵਾਲੇ ਧਰਮਵੀਰ ਸਿੰਘ, ਏਸ਼ੀਅਨ ਗੇਮਜ਼ 'ਚ ਗੋਲਡ ਮੈਡਲ ਜਿੱਤਣ ਵਾਲੇ ਹਾਕੀ ਖਿਡਾਰੀ ਸਰਵਨਜੀਤ ਸਿੰਘ, ਏਸ਼ੀਅਨ ਖੇਡਾਂ ਦੀ ਸਿਲਵਰ ਮੈਡਲਿਸਟ ਐਥਲੀਟ ਖੁਸ਼ਬੀਰ ਕੌਰ ਅਤੇ ਏਸ਼ੀਅਨ ਗੇਮਜ਼ 'ਚ ਕਾਂਸੀ ਦਾ ਤਗਮਾ ਜਿੱਤਣ ਵਾਲੀ ਖਿਡਾਰਨ ਅਮਨਦੀਪ ਕੌਰ।
ਨੌਜਵਾਨ ਜਿਹੜੇ ਆਪਣੇ ਸਪੋਰਟਸਮੈਨ ਸੀ, ਉਹਨਾਂ ਨੂੰ ਵਿਚਾਰਿਆਂ ਨੂੰ ਕੋਈ ਸਹਾਰਾ ਨਹੀਂ ਸੀ। ਆਪਣੇ ਪੰਜਾਬ ਨੂੰ ਰਿਪਰੈਜ਼ੈਂਟ ਕਰਦੇ ਸੀ, ਉਹਨਾਂ ਨੂੰ ਕੋਈ ਉਮੀਦ ਨਹੀਂ ਸੀ, ਕੋਈ ਰਿਕਰੂਟਮੈਂਟ ਪੰਜਾਬ 'ਚ ਹੁੰਦੀ ਨਹੀਂ ਸੀ ਸਪੋਰਟਸਮੈਨ ਦੀ। ਫਿਰ ਵਿਚਾਰੇ ਕੋਈ ਰੇਲਵੇ ਚਲੇ ਜਾਂਦਾ ਸੀ ਖੇਡਣ ਵਾਸਤੇ, ਕੋਈ ਏਅਰਲਾਈਨ ਚਲੇ ਜਾਂਦਾ ਸੀ, ਕਿਤੇ ਸੀਐਸਐਫ ਜਾਂ ਹੋਰ ਕਿਤੇ ਦੂਜੀ ਫੋਰਸ 'ਤੇ ਜਾਣਾ ਪੈਂਦਾ। ਮੈਂ ਫੈਸਲਾ ਕੀਤਾ ਕਿ ਪੰਜਾਬ ਦੇ ਮੁੰਡੇ ਜਿਹੜੇ ਹੈ, ਜਿਹੜੇ ਸਪੋਰਟਸਮੈਨ ਹੈ, ਕਿ ਆਪਾਂ ਬਾਹਰ ਨਹੀਂ ਜਾਣ ਦੇਵਾਂਗੇ, ਸਾਰਿਆਂ ਨੂੰ ਵਾਪਸ ਲੈ ਕੇ ਆਓ, ਆਪਣੇ ਪੰਜਾਬ 'ਚ ਉਹਨਾਂ ਨੂੰ ਨੌਕਰੀ ਦਈਏ ਤੇ ਪੰਜਾਬ ਦੇ ਨੌਜਵਾਨਾਂ ਨੂੰ ਅੱਗੇ ਕੰਟਰੀਬਿਊਟ ਕਰਨ। ਫਿਰ ਅਸੀਂ ਫੈਸਲਾ ਕੀਤਾ 125 ਪੋਸਟ ਅਸੀਂ ਹਰ ਸਾਲ ਸਪੋਰਟਸਮੈਨ ਜਿਹੜੇ ਆਪਣੇ ਨੈਸ਼ਨਲ ਇੰਟਰਨੈਸ਼ਨਲ ਲੈਵਲ ਦੇ ਆ, ਹਰ ਸਾਲ ਅਸੀਂ ਰਿਕਰੂਟ ਕਰਾਂਗੇ।
ਚੰਡੀਗੜ੍ਹ ਦੇ ਟੈਗੋਰ ਥੀਏਟਰ 'ਚ ਇੱਕ ਸਮਾਗਮ ਰੱਖਿਆ ਗਿਆ ਸੀ, ਜਿਸ 'ਚ ਇਹਨਾਂ ਸਾਰੇ ਖਿਡਾਰੀਆਂ ਨੂੰ ਉਪ ਮੁੱਖ ਮੰਤਰੀ ਨੇ ਨਿਯੁਕਤੀ ਪੱਤਰ ਦਿੱਤੇ। ਇਸ ਮੌਕੇ ਤੇ ਮੌਜੂਦ ਖਿਡਾਰੀਆਂ ਨੇ ਸਰਕਾਰ ਵੱਲੋਂ ਖੇਡਾਂ ਅਤੇ ਖਿਡਾਰੀਆਂ ਨੂੰ ਪ੍ਰੇਰਿਤ ਕਰਨ ਲਈ ਚੁੱਕੇ ਜਾ ਰਹੇ ਕਦਮਾਂ ਦੀ ਵੀ ਤਾਰੀਫ ਕੀਤੀ।